ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਸਿਮਰਨ ਲੁਧਿਆਣਵੀ ਦੁਆਰਾ ਲਿਖੀ ਗਈ ਕਹਾਣੀ ਰੰਗ ਦੀ ਸਾਵਲੀ ਦਾ ਭਾਗ ਸੱਤਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਆਪਣੀ ਮਾਂ ਦੇ ਇਹਨਾਂ ਬੋਲਾਂ ਨੇ ਸਿਮਰਨ ਨੂੰ ਹੈਰਾਨ ਪਰੇਸ਼ਾਨ ਕਰ ਦਿੱਤਾ। ਉਹ ਬਿਟਰ ਬਿਟਰ ਆਪਣੀ ਮਾਂ ਵੱਲ ਝਾਕਦੀ ਰਹੀ। ਤਦ ਉਸ ਦੀ ਮਾਂ ਨੇ ਵੀ ਉਸ ਦਾ ਹੱਥ ਫੜਦੇ ਹੋਏ ਮਿਸਟਰ ਸ਼ਹਿਬਾਜ਼ ਦੇ ਹੱਥ ਉੱਤੇ ਧਰ ਦਿੱਤਾ। ਉਸ ਆਖਿਆ ਕਿ ਉਹ ਬਸ ਹੁਣ ਇਹੋ ਵੇਖਣਾ ਚਾਹੁੰਦੀ ਆ, ਆਪਣੀ ਧੀ ਦਾ ਹੱਸਦਾ ਵਸਦਾ ਪਰਿਵਾਰ, ਹੋਰ ਉਸ ਨੂੰ ਕੁਝ ਨਹੀਂ ਚਾਹੀਦਾ। ਬਸ ਸਿਮਰਨ ਇਸ ਰਿਸ਼ਤੇ ਲਈ ਰਾਜ਼ੀ ਹੋ ਜਾਵੇ, ਉਹ ਸਮਝੇਗੀ ਕਿ ਉਸ ਦੀ ਧੀ ਨੇ ਉਸ ਨੂੰ ਸਭ ਕੁਝ ਦੇ ਦਿੱਤਾ। ਸਿਮਰਨ ਦੀ ਮਾਂ ਨੇ ਸਿਮਰਨ ਨੂੰ ਸੱਚਮੁੱਚ ਹੀ ਦੁਚਿੱਤੀ ਵਿੱਚ ਪਾ ਦਿੱਤਾ ਸੀ। ਯਕਦਮ ਉਹ ਇਸ ਸਥਿਤੀ ਵਿੱਚ ਕੀ ਜਵਾਬ ਦੇ ਸਕਦੀ ਸੀ? ਉਸ ਨੂੰ ਸੋਚਣ ਲਈ ਵਕਤ ਚਾਹੀਦਾ ਸੀ। ਉਹ ਹਲੇ ਕੁਝ ਵੀ ਕਹਿਣ ਦੇ ਸਮਰੱਥ ਨਹੀਂ ਸੀ। ਆਪਣੇ ਸਾਹਮਣੇ ਉਹ ਆਪਣੀ ਮਾਂ ਨੂੰ ਲਾਚਾਰਗੀ ਭਰੀ ਹਾਲਤ ਵਿੱਚ ਵੇਖ ਰਹੀ ਸੀ ਤੇ ਮਿਸਟਰ ਸ਼ਹਿਬਾਜ਼, ਉਸ ਪ੍ਰਤੀ ਵੀ ਤਾਂ ਸਿਮਰਨ ਦੀ ਹਮਦਰਦੀ ਸੀ। ਪਰ ਵਿਆਹ, ਸਿਮਰਨ ਨੇ ਮਿਸਟਰ ਸ਼ਹਿਬਾਜ਼ ਨਾਲ ਵਿਆਹ ਦਾ ਤਾਂ ਕਦੇ ਸੋਚਿਆ ਵੀ ਨਹੀਂ ਸੀ। ਇਸ ਲਈ ਮੌਕੇ ਤੇ ਉਸ ਨੂੰ ਕੋਈ ਫੈਸਲਾ ਲੈਣਾ ਬੇਹੱਦ ਔਖਾ ਹੋ ਰਿਹਾ ਸੀ। ਸਿਮਰਨ ਦੀ ਇਹ ਮਨੋਸਥਿਤੀ ਉਸ ਦੀ ਮਾਂ ਵੀ ਵੇਖ ਰਹੀ ਸੀ। ਇਸੇ ਲਈ ਉਸਨੇ ਸਿਮਰਨ ਨੂੰ ਅਗਲੇ ਦਿਨ ਤੱਕ ਦਾ ਸਮਾਂ ਦੇ ਦਿੱਤਾ, ਪਰ ਨਾਲ ਹੀ ਉਹ ਉਸ ਉੱਤੇ ਇਸ ਗੱਲ ਦਾ ਦਬਾਅ ਵੀ ਬਣਾ ਰਹੀ ਸੀ ਕਿ ਉਹ ਆਪਣਾ ਫੈਸਲਾ ਹਾਂ ਪੱਕੀ ਹੀ ਦੇਵੇ। ਵਿਚਾਰੀ ਸਿਮਰਨ ਹੁਣ ਕਿਸ ਤਰ੍ਹਾਂ ਆਪਣੀ ਮਾਂ ਨੂੰ ਇਹ ਗੱਲ ਸਮਝਾਉਂਦੀ ਕਿ ਉਹ ਉਸ ਵੇਲੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੀ ਸੀ। ਇੱਕ ਪਾਸੇ ਉਸ ਦਾ ਅਤੀਤ ਸੀ, ਉਸ ਦਾ ਪਿਆਰ ਜਿਹੜਾ ਵਾਰ-ਵਾਰ ਉਸ ਦੇ ਸਾਹਮਣੇ ਆ ਕੇ ਖੜਾ ਹੋ ਜਾਂਦਾ ਸੀ। ਉਸ ਦੀਆਂ ਯਾਦਾਂ, ਉਸ ਨਾਲ ਆਪਣਾ ਲਗਾਅ ਸਿਮਰਨ ਨੂੰ ਭੁਲਾਇਆ ਨਹੀਂ ਸੀ ਭੁੱਲਦਾ। ਬੇਸ਼ੱਕ ਕਿ ਆਕਾਸ਼ ਨਾਲ ਹੁਣ ਉਸ ਦਾ ਕੋਈ ਭਵਿੱਖ ਨਹੀਂ ਸੀ ਰਿਹਾ, ਪਰ ਉਹ ਉਸ ਨੂੰ ਮੁੜ-ਮੁੜ ਯਾਦ ਆਉਂਦਾ ਰਹਿੰਦਾ ਸੀ। ਇੱਕ ਦਿਲ ਉਸ ਦਾ ਕਹਿੰਦਾ ਕਿ ਆਕਾਸ਼ ਨੇ ਜੋ ਉਸ ਨਾਲ ਕੀਤਾ ਉਹ ਤਾਂ ਕੋਈ ਦੁਸ਼ਮਣ ਵੀ ਨਹੀਂ ਕਰਦਾ, ਪਰ ਜਦੇ ਉਸ ਦਾ ਦਿਲ ਹੋਰ ਪਾਸੇ ਹੋ ਜਾਂਦਾ ਤੇ ਆਪਣੇ ਪ੍ਰੀਤਮ ਦੇ ਨਿਰਦੋਸ਼ ਹੋਣ ਦੀਆਂ ਦੁਹਾਈਆਂ ਪਾਉਣ ਲੱਗਦਾ। ਹੁਣ ਸਿਮਰਨ ਇੱਕ ਅਜੀਬ ਜਿਹੀ ਹੀ ਕਸ਼ਮਕਸ਼ ਵਿੱਚ ਫਸ ਚੁੱਕੀ ਸੀ। ਸਾਰੀ ਰਾਤ ਉਸ ਦੀ ਇਹੋ ਕੁਝ ਸੋਚਦਿਆਂ ਹੀ ਲੰਘੀ ਸੀ। ਮੁੜ-ਮੁੜ ਆਕਾਸ਼ ਦਾ ਚਿਹਰਾ ਉਸ ਦੀਆਂ ਅੱਖਾਂ ਅੱਗੇ ਆਉਂਦਾ ਰਹਿੰਦਾ ਸੀ। ਉਹ ਆਕਾਸ਼ ਨੂੰ ਕਿੰਨਾ ਪਿਆਰ ਕਰਦੀ ਸੀ। ਆਕਾਸ਼ ਵੀ ਤਾਂ ਕਰਦਾ ਸੀ। ਉਸਦੇ ਸਾਂਵਲੇ ਰੰਗ ਦੇ ਬਾਵਜੂਦ ਵੀ ਆਕਾਸ਼ ਨੇ ਹਰ ਵਾਰੀ ਹਰ ਜਗ੍ਹਾ ਤੇ ਉਸ ਦਾ ਸਾਥ ਦਿੱਤਾ ਸੀ।
ਉਸ ਨੂੰ ਕਦੇ ਨੀਵਾਂ ਨਹੀਂ ਸੀ ਮਹਿਸੂਸ ਹੋਣ ਦਿੱਤਾ। ਉਸ ਦੀ ਖਾਤਰ ਤਾਂ ਉਹ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਲੜ ਜਾਇਆ ਕਰਦਾ ਸੀ। ਫਿਰ ਆਖਿਰ ਐਸਾ ਕੀ ਹੋਇਆ ਕਿ ਉਸਨੇ ਸਿਮਰਨ ਪਾਸੋਂ ਜਮਾਂ ਹੀ ਕਿਨਾਰਾ ਕਰ ਲਿਆ? ਕਿਉਂ ਉਸਨੇ ਸਿਮਰਨ ਨੂੰ ਏਡਾ ਵੱਡਾ ਧੋਖਾ ਦਿੱਤਾ? ਕਿਉਂ ਨਾ ਉਸਦੇ ਜਜ਼ਬਾਤਾਂ ਨੂੰ ਸਮਝਿਆ? ਬਸ ਇਹੋ ਕੁਝ ਸੋਚਦਿਆਂ ਸਿਮਰਨ ਦੀ ਜ਼ਿੰਦਗੀ ਦੀ ਅਗਲੀ ਸਵੇਰ ਹੋਈ। ਉਸ ਦੀ ਮਾਂ ਨੇ ਜਦੋਂ ਉਸ ਤੋਂ ਉਸ ਦਾ ਫੈਸਲਾ ਪੁੱਛਿਆ ਤਾਂ ਉਸ ਦੀ ਉਮੀਦ ਮੁਤਾਬਿਕ ਉਸ ਨੂੰ ਸਿਮਰਨ ਪਾਸੋਂ ਹਾਂ ਹੀ ਸੁਣਨ ਨੂੰ ਮਿਲੀ। ਪਰ ਸਿਮਰਨ ਦੇ ਮਨ ਵਿੱਚ ਮਿਸਟਰ ਸ਼ਹਿਬਾਜ਼ ਨੂੰ ਲੈ ਕੇ ਹਲੇ ਵੀ ਬਹੁਤ ਸਾਰੇ ਸਵਾਲ ਸਨ, ਜਿਨ੍ਹਾਂ ਦੇ ਉਹ ਜਵਾਬ ਚਾਹੁੰਦੀ ਸੀ। ਉਸ ਦੀ ਪਿਛਲੀ ਜ਼ਿੰਦਗੀ, ਉਸ ਦਾ ਹੁਣ ਦਾ ਹਾਲ, ਸਭ ਕੁਝ। ਇਸੇ ਲਈ ਉਸਨੇ ਵਿਆਹ ਤੋਂ ਪਹਿਲਾਂ ਮਿਸਟਰ ਸ਼ਹਿਬਾਜ਼ ਨਾਲ ਇਸ ਸੰਬੰਧੀ ਗੱਲ ਕਰਨੀ ਹੀ ਵਾਜਬ ਸਮਝੀ। ਉਸ ਸ਼ਾਮ ਉਹ ਇੱਕ ਵਾਰੀ ਫੇਰ ਤੋਂ ਮਿਸਟਰ ਸ਼ਹਿਬਾਜ਼ ਦੇ ਨਾਲ ਸਮੁੰਦਰ ਦੇ ਕਿਨਾਰੇ ਟਹਿਲਣ ਦੇ ਲਈ ਗਈ, ਇਸ ਉਮੀਦ ਦੇ ਨਾਲ ਕਿ ਮਿਸਟਰ ਸ਼ਹਿਬਾਜ਼ ਉਸ ਨੂੰ ਆਪਣੀ ਜ਼ਿੰਦਗੀ ਦਾ ਸਭ ਕੁਝ ਸੱਚ-ਸੱਚ ਦੱਸ ਦੇਵੇਗਾ ਤੇ ਉਸ ਦੇ ਅਜਿਹਾ ਕਰਨ ਤੇ ਸਿਮਰਨ ਆਪ ਹੀ ਉਸ ਨਾਲ ਆਪਣੇ ਦਿਲ ਦਾ ਦਰਦ ਸਾਂਝਾ ਕਰ ਲਵੇਗੀ। ਜਦੋਂ ਦੋਹਾਂ ਵਿੱਚ ਦੱਸਣ ਨੂੰ ਕੁਝ ਨਹੀਂ ਰਹੇਗਾ, ਸਭ ਸੱਚ ਦੋਹਾਂ ਦੇ ਸਾਹਮਣੇ ਹੋਵੇਗਾ, ਉਦੋਂ ਹੀ ਉਹ ਸ਼ੁਰੂ ਕਰੇਗੀ। ਮਿਸਟਰ ਸ਼ਹਿਬਾਜ਼ ਨਾਲ ਆਪਣੀ ਇੱਕ ਨਵੀਂ ਜ਼ਿੰਦਗੀ। ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਤਾਂ ਹੋ ਨਾ? ਮੇਰਾ ਮਤਲਬ ਕਿ ਕਦੀ ਇੱਦਾਂ ਤਾਂ ਨਹੀਂ ਵੀ ਤੁਹਾਡੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਪਾਇਆ ਜਾ ਰਿਹਾ ਹੋਵੇ? ਤੁਸੀਂ ਆਪ ਇਹ ਵਿਆਹ ਨਾ ਕਰਨਾ ਚਾਹੁੰਦੇ ਹੋ, ਪਰ ਕਿਸੇ ਮਜਬੂਰੀ ਦੇ ਚਲਦੇ ਤੁਸੀਂ ਹਾਂ ਕਰ ਦਿੱਤੀ ਹੋਵੇ। ਮਿਸਟਰ ਸ਼ਹਿਬਾਜ਼ ਨੇ ਆਪਣੀ ਜਾਂਚ ਸਿਮਰਨ ਦੇ ਦਿਲ ਦੀ ਜਾਣਨੀ ਚਾਹੀ ਸੀ, ਪਰ ਸਿਮਰਨ ਨੇ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਆਖ ਕੇ ਸਾਰ ਦਿੱਤਾ, ਜਦਕਿ ਮਨ ਹੀ ਮਨ ਵਿੱਚ ਉਸਦੇ ਵੀ ਕਸ਼ਮਕਸ਼ ਜਿਹੀ ਚੱਲ ਰਹੀ ਸੀ। ਹਾਂ ਨਾ ਨੂੰ ਲੈ ਕੇ ਉਹ ਦੁਚਿੱਤੀ ਵਿੱਚ ਫਸੀ ਹੋਈ ਸੀ। ਇੱਕ ਪਾਸੇ ਉਸਦੀ ਮਾਂ ਦੀ ਖੁਸ਼ੀ ਤੇ ਦੂਜੇ ਪਾਸੇ ਉਸਦੀ ਆਪਣੀ ਖੁਸ਼ੀ ਆਕਾਸ਼। ਪਰ ਉਸਦੀ ਆਪਣੀ ਖੁਸ਼ੀ ਉਸਦੀ ਮਾਂ ਦੀ ਖੁਸ਼ੀ ਨਾਲੋਂ ਉਹ ਵਧੇਰੇ ਨਹੀਂ ਸੀ ਸਮਝਦੀ, ਜਿਸ ਕਰਕੇ ਉਹ ਅਣਮਨੇ ਜਿਹੇ ਹੀ ਸਹੀ ਪਰ ਇਸ ਬੇਮੇਲ ਵਿਆਹ ਨਾਲ ਰਾਜੀ ਹੋ ਗਈ ਸੀ। ਸਿਮਰਨ, ਮੈਂ ਜਾਣਦਾ ਇਸ ਵਕਤ ਤੁਹਾਡੇ ਮਨ ਵਿੱਚ ਕਿੰਨੇ ਹੀ ਸਵਾਲ ਚੱਲ ਰਹੇ ਹੋਣੇ। ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਮੇਰਾ ਤਾਂ ਤੁਹਾਡੀ ਉਮਰ ਨਾਲ ਕਿੰਨਾ ਫਰਕ ਆ, ਫਿਰ ਵੀ ਇਹ ਰਿਸ਼ਤਾ, ਇਹ ਵਿਆਹ। ਸਿਮਰਨ, ਮੈਂ ਸਹੀ ਦੱਸਾਂ ਤਾਂ ਮੈਂ ਇਹਨਾਂ ਉਮਰਾਂ ਅਮਰਾਂ ਨੂੰ ਨਹੀਂ ਮੰਨਦਾ। ਬੰਦੇ ਦੇ ਦਿਲ ਵਿੱਚ ਪਿਆਰ ਹੋਣਾ ਚਾਹੀਦਾ। ਜਿੱਥੇ ਦਿਲ ਰਾਜੀ, ਉੱਥੇ ਸਭ ਕੁਝ ਰਾਜੀ। ਸੋ ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਬਸ ਇੰਨਾ ਹੀ ਕਹਾਂਗਾ ਕਿ ਮੈਂ ਹਮੇਸ਼ਾ ਤੁਹਾਨੂੰ ਖੁਸ਼ ਰੱਖਾਂਗਾ, ਕਦੇ ਕਿਸੇ ਵੀ ਗੱਲੋਂ ਤੁਹਾਨੂੰ ਕੋਈ ਕਮੀ ਨਹੀਂ ਆਉਣ ਦੇਵਾਂਗਾ। ਇਹ ਪੈਸਾ, ਇਹ ਨਾਮ, ਇਹ ਸ਼ੋਹਰਤ, ਇਹ ਸਭ ਹੁਣ ਤੋਂ ਤੁਹਾਡਾ। ਬਸ ਹੁਣ ਮੈਨੂੰ ਮੇਰੇ ਹਿੱਸੇ ਤੁਸੀਂ ਚਾਹੀਦੇ ਹੋ।
ਮਿਸਟਰ ਸ਼ਹਿਬਾਜ਼ ਨੇ ਸਿਮਰਨ ਨੂੰ ਮਨਾਉਣ ਲਈ ਐਤਕੀ ਆਪਣੇ ਵੱਲੋਂ ਕੋਈ ਵੀ ਕਸਰ ਨਾ ਛੱਡੀ। ਉਸ ਦੀਆਂ ਗੱਲਾਂ ਦਾ ਪ੍ਰਭਾਵ ਇੰਨਾ ਕੁ ਜਾਦੂਮਈ ਰਿਹਾ ਕਿ ਸਿਮਰਨ ਨੇ ਵੀ ਹੋਰ ਪਾਸੇ ਨੂੰ ਸੋਚਣਾ ਬੰਦ ਕਰ ਦਿੱਤਾ। ਹੁਣ ਉਸ ਨੂੰ ਵੀ ਮਿਸਟਰ ਸ਼ਹਿਬਾਜ਼ ਦੇ ਨਾਲ ਆਪਣਾ ਸੁਨਹਿਰੀ ਭਵਿੱਖ ਸਿਰਜਦਾ ਹੋਇਆ ਨਜ਼ਰ ਆਉਣ ਲੱਗਾ। ਉਸਨੇ ਆਪਣੇ ਪੂਰੇ ਤਨੋਂ ਮਨੋਂ ਇਸ ਰਿਸ਼ਤੇ ਲਈ ਹਾਮੀ ਭਰ ਦਿੱਤੀ ਤੇ ਘਰ ਜਾ ਕੇ ਵਿਆਹ ਦੀਆਂ ਤਿਆਰੀਆਂ ਕਰਨ ਲੱਗੀ। ਆਖਿਆ ਜਾਂਦਾ ਹੈ ਕਿ ਮੁਕੱਦਰ ਤੋਂ ਵੱਧ ਕੇ ਕਿਸੇ ਨੂੰ ਕੁਝ ਨਹੀਂ ਮਿਲਦਾ। ਮਿਸਟਰ ਸ਼ਹਿਬਾਜ਼ ਨਾਲ ਵੀ ਇਹੋ ਹੋਇਆ। ਉਸ ਰਾਤ ਉਸਦੇ ਸਿਮਰਨ ਨਾਲ ਵਿਆਹ ਤੋਂ ਪਹਿਲਾਂ ਹੀ ਉਸਦੀ ਸਾਰੀ ਸੱਚਾਈ ਸਿਮਰਨ ਦੇ ਸਾਹਮਣੇ ਆ ਗਈ। ਸਿਮਰਨ ਆਪਣੀ ਸ਼ਾਪਿੰਗ ਦੇ ਸਿਲਸਿਲੇ ਵਿੱਚ ਮਿਸਟਰ ਸ਼ਹਿਬਾਜ਼ ਨੂੰ ਮਿਲਣ ਖਾਤਰ ਗਈ। ਆਪਣੇ ਆਉਣ ਦੀ ਸੂਚਨਾ ਉਹਨੇ ਪਹਿਲਾਂ ਮਿਸਟਰ ਸ਼ਹਿਬਾਜ਼ ਨੂੰ ਨਾ ਦਿੱਤੀ। ਜਦੋਂ ਉਹ ਮਿਸਟਰ ਸ਼ਹਿਬਾਜ਼ ਦੇ ਬੰਗਲੇ ਵਿੱਚ ਗਈ ਤਾਂ ਉਸਦੇ ਕਮਰੇ ਵਿੱਚ ਜਾਣ ਤੋਂ ਪਹਿਲਾਂ ਹੀ ਇੱਕ ਸਿਕਿਉਰਿਟੀ ਗਾਰਡ ਨੇ ਉਸ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ, ਇਹ ਕਹਿ ਕੇ ਕਿ ਅੰਦਰ ਸਾਹਿਬ ਦੀ ਕਿਸੇ ਨਾਲ ਜ਼ਰੂਰੀ ਮੀਟਿੰਗ ਚੱਲ ਰਹੀ ਆ। ਸਿਮਰਨ ਉਸ ਵਕਤ ਕੁਝ ਚਿਰ ਤੱਕ ਕਮਰੇ ਦੇ ਬਾਹਰ ਉਸਦੀ ਮੀਟਿੰਗ ਖਤਮ ਹੋਣ ਦਾ ਇੰਤਜ਼ਾਰ ਕਰਦੀ ਰਹੀ, ਪਰ ਜਦੋਂ ਉਸ ਨੂੰ ਸ਼ੱਕ ਜਿਹਾ ਹੋਣ ਲੱਗਾ ਤਾਂ ਉਹ ਸਿਕਿਉਰਿਟੀ ਗਾਰਡ ਨੂੰ ਚਲਾਕੀ ਨਾਲ ਬਾਹਰ ਵੱਲ ਨੂੰ ਭੇਜਦੀ ਆਪ ਬੜੀ ਤੇਜ਼ੀ ਨਾਲ ਮਿਸਟਰ ਸ਼ਹਿਬਾਜ਼ ਦੇ ਬੈੱਡਰੂਮ ਵਿੱਚ ਵੜ ਗਈ। ਮਗਰੋਂ ਉੱਥੇ ਉਸਨੇ ਜੋ ਵੇਖਿਆ, ਉਸ ਨਾਲ ਉਹ ਬਿਲਕੁਲ ਸ਼ਰਮਸ਼ਾਰ ਹੋਈ ਰੋਂਦੀ ਹੋਈ ਕਮਰੇ ਵਿੱਚੋਂ ਬਾਹਰ ਨਿਕਲ ਗਈ। ਤਦ ਮਿਸਟਰ ਸ਼ਹਿਬਾਜ਼ ਨੇ ਫਟਾਫਟ ਆਪਣੇ ਕੱਪੜੇ ਪਾਏ ਤੇ ਸਿਕਿਉਰਿਟੀ ਗਾਰਡ ਨੂੰ ਉਸ ਨੂੰ ਰੋਕਣ ਲਈ ਕਿਹਾ, ਪਰ ਉਸ ਦੇ ਰੋਕਣ ਤੋਂ ਪਹਿਲਾਂ ਹੀ ਸਿਮਰਨ ਉਸ ਦੇ ਬੰਗਲੇ ਵਿੱਚੋਂ ਬਾਹਰ ਦੌੜ ਗਈ ਸੀ। ਉਹ ਮੁੜ ਸਮੁੰਦਰ ਦੇ ਕਿਨਾਰੇ ਪਹੁੰਚ ਗਈ ਸੀ, ਪਰ ਐਤਕੀ ਉਸ ਦੀ ਮਨਸ਼ਾ ਕੁਝ ਹੋਰ ਹੀ ਸੀ। ਸਿਮਰਨ ਸਮੁੰਦਰ ਵਿੱਚ ਛਾਲ ਮਾਰ ਕੇ ਆਪਣੀ ਜਾਨ ਹੀ ਦੇਣ ਵਾਲੀ ਸੀ ਕਿ ਇੱਕ ਜਾਣੀ ਪਹਿਚਾਣੀ ਜਿਹੀ ਆਵਾਜ਼ ਨੇ ਉਸ ਨੂੰ ਰੋਕ ਲਿਆ। ਨੇੜੇ ਆਉਣ ਤੇ ਉਸਨੇ ਇੱਕ ਝਟਕੇ ਨਾਲ ਸਿਮਰਨ ਨੂੰ ਆਪਣੇ ਕਲਾਵੇ ਵਿੱਚ ਭਰ ਲਿਆ। ਸਿਮਰਨ ਨੂੰ ਉਸ ਵਕਤ ਸੱਚਮੁੱਚ ਬੇਹੱਦ ਸਕੂਨ ਮਹਿਸੂਸ ਹੋਇਆ, ਜਿਵੇਂ ਉਸ ਨੂੰ ਮਰਦੀ ਨੂੰ ਕਿਸੇ ਨੇ ਜੀਵਨ ਦਾਨ ਦੇ ਦਿੱਤਾ ਹੋਵੇ। ਕਿੰਨਾ ਚਿਰ ਉਹ ਉਸ ਬਚਾਉਣ ਵਾਲੇ ਸ਼ਖਸ ਦੇ ਸੀਨੇ ਨਾਲ ਲੱਗ ਕੇ ਰੋਂਦੀ ਰਹੀ। ਜਦੋਂ ਉਸ ਨੂੰ ਕੁਝ ਹੌਸਲਾ ਜਿਹਾ ਹੋਇਆ ਤਾਂ ਉਹ ਇਹ ਵੇਖ ਕੇ ਇੱਕਦਮ ਸੁੰਨ ਜਿਹੀ ਰਹਿ ਗਈ ਕਿ ਉਸ ਨੂੰ ਬਚਾਉਣ ਵਾਲਾ ਉਹ ਸ਼ਖਸ ਕੋਈ ਹੋਰ ਨਹੀਂ ਬਲਕਿ ਖੁਦ ਆਕਾਸ਼ ਹੀ ਸੀ। ਤਦ ਆਕਾਸ਼ ਨੇ ਉਸ ਨੂੰ ਆਪਣੇ ਪਿੱਛੇ ਤੋਂ ਹੁਣ ਤੱਕ ਦੀ ਸਾਰੀ ਕਹਾਣੀ ਦੱਸੀ। ਉਸ ਦੱਸਿਆ ਕਿ ਕਿਉਂ ਉਸਨੇ ਕਾਜਲ ਨਾਲ ਵਿਆਹ ਕਰਾਉਣ ਦੀ ਹਾਮੀ ਭਰੀ। ਇਹ ਰਿਸ਼ਤਾ ਉਸਦਾ ਉਸਦੀ ਮਰਜ਼ੀ ਤੋਂ ਬਗੈਰ ਹੋਇਆ ਸੀ। ਦੋਹਾਂ ਪਰਿਵਾਰਾਂ ਨੇ ਆਪਸ ਵਿੱਚ ਚੰਗੇ ਵਪਾਰਕ ਸੰਬੰਧ ਬਣਾਉਣ ਦੇ ਬਦਲੇ ਉਸਦੀ ਤੇ ਕਾਜਲ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਸੀ। ਉਹ ਕਾਜਲ ਨੂੰ ਪਸੰਦ ਨਹੀਂ ਸੀ ਕਰਦਾ। ਬੇਸ਼ੱਕ ਉਹ ਬੇਹੱਦ ਖੂਬਸੂਰਤ ਸੀ, ਚੰਗੀ ਪੜ੍ਹੀ ਲਿਖੀ ਸੀ ਤੇ ਚੰਗੇ ਖਾਨਦਾਨ ਵਿੱਚੋਂ ਵੀ ਸੀ, ਪਰ ਕਾਜਲ ਨਾਲ ਉਸਦਾ ਕਦੇ ਦਿਲ ਨਹੀਂ ਸੀ ਮਿਲਿਆ। ਉੱਤੋਂ ਕਾਜਲ ਨੇ ਵੀ ਅੱਗੇ ਜਾ ਕੇ ਉਸ ਨਾਲ ਧੋਖਾ ਕੀਤਾ ਸੀ। ਵਿਆਹ ਤੋਂ ਮਗਰੋਂ ਉਸਦੇ ਬਿਲਕੁਲ ਰੰਗ ਢੰਗ ਹੀ ਬਦਲ ਗਏ ਸਨ।
ਪਹਿਲਾਂ ਜਿਸ ਆਕਾਸ਼ ਦਾ ਉਹ ਨਾਂ ਲੈਂਦੀ ਨਹੀਂ ਸੀ ਥੱਕਦੀ, ਹੁਣ ਉਹ ਆਕਾਸ਼ ਉਸ ਨੂੰ ਆਪਣੀ ਗਲ ਬੰਨੀ ਟੱਲੀ ਲੱਗਣ ਲੱਗਿਆ ਸੀ। ਵਿਆਹ ਤੋਂ 3 ਮਹੀਨੇ ਬਾਅਦ ਹੀ ਕਾਜਲ ਮੁੰਬਈ ਆ ਗਈ ਸੀ। ਇੱਥੇ ਰਹਿ ਕੇ ਪਤਾ ਨਹੀਂ ਉਸ ਦਾ ਕੀ ਖਾਨਾ ਖਰਾਬ ਹੋਇਆ ਕਿ ਛੇਤੀ ਹੀ ਉਹ ਆਕਾਸ਼ ਨੂੰ ਤਲਾਕ ਦੇਣ ਦੀਆਂ ਧਮਕੀਆਂ ਦੇਣ ਲੱਗੀ। ਆਕਾਸ਼ ਕਾਜਲ ਨਾਲ ਤਲਾਕ ਲੈਣ ਦੇ ਪੱਖ ਵਿੱਚ ਨਹੀਂ ਸੀ। ਉਹ ਵਿਆਹ ਨੂੰ ਵੀ ਕੋਈ ਗੁੱਡੇ ਗੁੱਡੀਆਂ ਦਾ ਖੇਡ ਨਹੀਂ ਸੀ ਸਮਝਦਾ। ਉਹ ਚਾਹੁੰਦਾ ਸੀ ਕਿ ਇਹ ਰਿਸ਼ਤਾ ਬਚਿਆ ਰਹੇ। ਆਪਣੀ ਵਾਹ ਤਾਂ ਉਸਨੇ ਇਸ ਰਿਸ਼ਤੇ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਕਾਜਲ ਦੀਆਂ ਬਦਲੀਆਂ ਹਰਕਤਾਂ ਨੇ ਉਸ ਨੂੰ ਬਹੁਤ ਸ਼ਰਮਸ਼ਾਰ ਕੀਤਾ। ਜਿਸ ਕੰਪਨੀ ਵਿੱਚ ਉਹ ਕੰਮ ਕਰਦੀ ਸੀ, ਉਸ ਦੇ ਮਾਲਕ ਨਾਲ ਹੀ ਕਾਜਲ ਦੇ ਗਲਤ ਸੰਬੰਧ ਸਥਾਪਿਤ ਹੋਣ ਲੱਗੇ। ਆਖਿਰ ਜਦ ਪਾਣੀ ਸਿਰੋਂ ਹੀ ਲੰਘਣ ਲੱਗਾ ਤਾਂ ਉਸਨੇ ਕਾਜਲ ਨੂੰ ਤਲਾਕ ਦੇਣਾ ਹੀ ਵਾਜਬ ਸਮਝਿਆ। ਕਾਜਲ ਨੇ ਉਸ ਨਾਲ ਉਦੋਂ ਵੀ ਮਾੜੀ ਕੀਤੀ ਤੇ ਉਸ ਨੂੰ ਤਲਾਕ ਦੇਣ ਦੇ ਬਦਲੇ ਉਸ ਦਾ ਸਭ ਕੁਝ ਹੀ ਉਸ ਤੋਂ ਖੋਹ ਲਿਆ। ਤਦ ਤੋਂ ਆਕਾਸ਼ ਸਮੁੰਦਰ ਦੇ ਕਿਨਾਰੇ ਇੱਕ ਛੋਟੀ ਜਿਹੀ ਦੁਕਾਨ ਕਰਕੇ ਰਹਿਣ ਲੱਗਾ, ਜਿਸ ਨਾਲ ਉਸ ਦਾ ਤੋਰੀ ਫੁਲਕਾ ਤਾਂ ਚੱਲਦਾ ਰਿਹਾ, ਪਰ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਉਹ ਸਕੂਨ ਨਾ ਮਿਲਿਆ ਜੋ ਸ਼ਾਇਦ ਉਸ ਨੂੰ ਆਪਣੀ ਜ਼ਿੰਦਗੀ ਸਿਮਰਨ ਨਾਲ ਗੁਜ਼ਾਰਦਿਆਂ ਮਿਲਣਾ ਸੀ। ਮਗਰੋਂ ਆਕਾਸ਼ ਨੇ ਉਸ ਨੂੰ ਇਹ ਵੀ ਦੱਸਿਆ ਕਿ ਉਹ ਜਦ ਸਮੁੰਦਰ ਦੇ ਕਿਨਾਰੇ ਆਇਆ ਕਰਦੀ ਸੀ ਤਾਂ ਉਹ ਉਸ ਨੂੰ ਦੂਰੋਂ ਹੀ ਪਛਾਣ ਲਿਆ ਕਰਦਾ ਸੀ। ਇੱਕ ਸ਼ਾਮ ਜਦ ਉਸਨੇ ਇਹ ਫੈਸਲਾ ਕੀਤਾ ਕਿ ਉਹ ਹੁਣ ਸਿਮਰਨ ਦੇ ਸਾਹਮਣੇ ਆਵੇਗਾ ਤੇ ਉਸ ਨੂੰ ਇਹ ਯਕੀਨ ਦਿਵਾਵੇਗਾ ਕਿ ਉਸਨੇ ਸਿਮਰਨ ਨਾਲ ਕੋਈ ਧੋਖਾ ਨਹੀਂ ਕੀਤਾ, ਬਲਕਿ ਧੋਖਾ ਤਾਂ ਕਿਸਮਤ ਨੇ ਉਹਨਾਂ ਨਾਲ ਕੀਤਾ ਹੈ, ਤਾਂ ਉਸ ਵਕਤ ਉਹ ਫਿਰ ਤੋਂ ਪਿੱਛੇ ਹਟਣ ਲਈ ਮਜਬੂਰ ਹੋ ਗਿਆ ਜਦ ਉਸਨੇ ਸਿਮਰਨ ਨੂੰ ਕਿਸੇ ਹੋਰ ਸ਼ਖਸ ਦੇ ਨਾਲ ਵੇਖਿਆ। ਉਸ ਨੂੰ ਇਸ ਗੱਲ ਦਾ ਵੀ ਮਲਾਲ ਸੀ ਕਿ ਉਦੋਂ ਉਹ ਮਿਸਟਰ ਸ਼ਹਿਬਾਜ਼ ਦੀ ਸ਼ਕਲ ਨਹੀਂ ਸੀ ਵੇਖ ਪਾਇਆ। ਸਿਮਰਨ ਉਦੋਂ ਪਾਣੀ ਦੀ ਬੋਤਲ ਲੈਣ ਦੇ ਲਈ ਉਸ ਦੀ ਦੁਕਾਨ ਤੇ ਆਈ ਸੀ। ਉਹ ਚਾਹੁੰਦਾ ਸੀ ਕਿ ਉਹ ਸਿਮਰਨ ਨੂੰ ਉੱਥੇ ਹੀ ਰੋਕ ਲਵੇ, ਪਰ ਸਿਮਰਨ ਇੰਨੀ ਕਾਹਲ, ਘਬਰਾਹਟ ਤੇ ਹੜਬੜਾਹਟ ਵਿੱਚ ਸੀ ਕਿ ਉਸਨੇ ਤਾਂ ਇਹ ਤੱਕ ਵੀ ਗੌਰ ਨਹੀਂ ਸੀ ਕੀਤਾ ਕਿ ਉਸ ਦਾ ਪ੍ਰੀਤਮ ਐਨ ਉਸ ਦੇ ਸਾਹਮਣੇ ਸੀ। ਕਾਜਲ ਦੇ ਧੋਖੇਬਾਜ਼ ਹੋਣ ਨਾਲ ਤਾਂ ਸਿਮਰਨ ਵੀ ਸਹਿਮਤ ਸੀ, ਕਿਉਂਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਉਸਨੇ ਕਾਜਲ ਨੂੰ ਹੀ ਮਿਸਟਰ ਸ਼ਹਿਬਾਜ਼ ਦੇ ਨਾਲ ਹਮਬਿਸਤਰ ਹੁੰਦੇ ਵੇਖਿਆ ਸੀ। ਮਿਸਟਰ ਸ਼ਹਿਬਾਜ਼ ਦੀ ਪਹਿਲੀ ਪਤਨੀ ਦੀ ਮੌਤ ਤੋਂ ਬਾਅਦ ਉਹ ਖੁਦ ਨੂੰ ਬੇਹੱਦ ਤਨਹਾ ਮਹਿਸੂਸ ਕਰਨ ਲੱਗ ਪਿਆ ਸੀ। ਆਪਣੀ ਜ਼ਿੰਦਗੀ ਵਿੱਚ ਇੱਕ ਹਮਸਫਰ ਦੀ ਘਾਟ ਉਸ ਨੂੰ ਹਮੇਸ਼ਾ ਰੜਕਦੀ ਸੀ, ਪਰ ਕਾਜਲ ਨਾਲ ਉਸ ਦਾ ਰਿਸ਼ਤਾ ਪਤੀ ਪਤਨੀ ਵਰਗਾ ਪਾਕ ਨਹੀਂ ਸੀ। ਉਸਨੇ ਕਾਜਲ ਨਾਲ ਕਦੇ ਵਿਆਹ ਨਹੀਂ ਸੀ ਕਰਵਾਇਆ, ਪਰ ਕਾਜਲ ਨੂੰ ਇੰਨੇ ਸਮੇਂ ਤੋਂ ਇਸ ਲਾਰੇ ਵਿੱਚ ਜ਼ਰੂਰ ਰੱਖਿਆ ਹੋਇਆ ਸੀ ਕਿ ਉਹ ਜਲਦ ਹੀ ਉਸ ਨਾਲ ਵਿਆਹ ਕਰਵਾਵੇਗਾ ਤੇ ਮਗਰੋਂ ਉਹ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਦੇ ਲਈ ਵਿਦੇਸ਼ ਚਲੇ ਜਾਣਗੇ।
ਅੱਜ ਸਿਮਰਨ ਨਾਲ ਵਿਆਹ ਤੋਂ ਪਹਿਲਾਂ ਉਹ ਕਾਜਲ ਨਾਲ ਆਪਣੇ ਸਾਰੇ ਹਿਸਾਬ ਕਿਤਾਬ ਪੂਰੇ ਕਰਨਾ ਚਾਹੁੰਦਾ ਸੀ, ਕਿਉਂਕਿ ਕਾਜਲ ਤੋਂ ਉਸ ਨੂੰ ਜਿਸਮਾਨੀ ਸਕੂਨ ਤਾਂ ਭਾਵੇਂ ਮਿਲਦਾ ਰਿਹਾ ਸੀ, ਪਰ ਉਹ ਵਫਾਦਾਰੀ ਜਿਹੜੀ ਇੱਕ ਰਿਸ਼ਤੇ ਵਿੱਚ ਲਾਜ਼ਮੀ ਸੀ, ਉਹ ਨਹੀਂ ਸੀ ਮਿਲ ਰਹੀ। ਸਿਮਰਨ ਨੂੰ ਮਿਲ ਕੇ ਉਸ ਨੂੰ ਇਹ ਅਹਿਸਾਸ ਹੋਇਆ ਸੀ ਕਿ ਖੂਬਸੂਰਤੀ ਜਿਸਮ ਦੇ ਰੰਗਾਂ ਦੀ ਨਹੀਂ, ਰੂਹ ਤੇ ਦਿਲਾਂ ਦੀ ਹੁੰਦੀ ਆ। ਉਸਦੀ ਮਾਸੂਮੀਅਤ ਨੇ ਮਿਸਟਰ ਸ਼ਹਿਬਾਜ਼ ਨੂੰ ਵੀ ਮੋਹ ਲਿਆ ਸੀ। ਇਸੇ ਕਰਕੇ ਉਹ ਸਿਮਰਨ ਦੇ ਸਾਵਲੇ ਰੰਗ ਦੇ ਬਾਵਜੂਦ ਵੀ ਉਸ ਨਾਲ ਵਿਆਹ ਕਰਵਾਉਣ ਲਈ ਤਿਆਰ ਸੀ। ਪਰ ਬਾਵਜੂਦ ਇਸ ਦੇ ਇਸ ਗੱਲ ਤੋਂ ਵੀ ਮੁਨਕਰ ਨਹੀਂ ਸੀ ਹੋਇਆ ਜਾ ਸਕਦਾ ਕਿ ਮਿਸਟਰ ਸ਼ਹਿਬਾਜ਼ ਸਿਮਰਨ ਨੂੰ ਧੋਖਾ ਦੇ ਰਿਹਾ ਸੀ। ਉਸਨੇ ਉਸ ਤੋਂ ਸੱਚਾਈ ਲੁਕੋਈ ਸੀ ਤੇ ਉਸਦੇ ਹੋਰਾਂ ਨਾਲ ਵੀ ਜਿਸਮਾਨੀ ਗੈਰ ਤਾਲੁਕਾਤ ਰਹੇ ਸਨ। ਇਹੋ ਗੱਲ ਸਿਮਰਨ ਦੇ ਦਿਲ ਤੇ ਸੱਟ ਬਣ ਕੇ ਲੱਗੀ ਸੀ। ਆਪਣੇ ਨਾਲ ਹੋਇਆ ਇੰਨਾ ਵੱਡਾ ਧੋਖਾ ਹੁਣ ਉਸਦੇ ਬਰਦਾਸ਼ਤ ਤੋਂ ਬਾਹਰ ਸੀ। ਇਸੇ ਕਰਕੇ ਉਸਨੇ ਆਤਮਘਾਤ ਜਿਹਾ ਵੱਡਾ ਕਦਮ ਉਠਾਉਣ ਦੀ ਸੋਚ ਲਈ ਸੀ। ਇਹ ਤਾਂ ਸ਼ੁਕਰ ਸੀ ਕਿ ਐਨ ਵਕਤ ਤੇ ਆਕਾਸ਼ ਦੇ ਉਸ ਨੂੰ ਵੇਖ ਲੈਣ ਨਾਲ ਉਸਦੀ ਜਾਨ ਬਚ ਗਈ ਤੇ ਉਸਦੀ ਵਾਪਸੀ ਨਾਲ ਉਹ ਮੁੜ ਤੋਂ ਜਿਉਣ ਜੋਗੇ ਹੋ ਗਏ। ਸਿਮਰਨ ਲਈ ਆਕਾਸ਼ ਦਾ ਉਸਦੀ ਜ਼ਿੰਦਗੀ ਵਿੱਚ ਵਾਪਸ ਆਉਣਾ ਕਿਸੇ ਚਮਤਕਾਰ ਨਾਲੋਂ ਘੱਟ ਨਹੀਂ ਸੀ। ਉਹ ਬਹੁਤ ਖੁਸ਼ ਸੀ, ਬਹੁਤ। ਮਿਸਟਰ ਸ਼ਹਿਬਾਜ਼ ਤੇ ਕਾਜਲ ਨੂੰ ਉਹਨਾਂ ਦੇ ਗੁਨਾਹਾਂ ਦੇ ਬਦਲੇ ਜੋ ਸਜ਼ਾ ਮਿਲਣੀ ਸੀ, ਉਹ ਤਾਂ ਮਿਲੀ ਹੀ, ਪਰ ਅਖੀਰ ਤੇ ਸਿਮਰਨ ਤੇ ਆਕਾਸ਼ ਦਾ ਇੱਕ ਦੂਜੇ ਨੂੰ ਮਿਲਣਾ ਦੋਵਾਂ ਲਈ ਹੀ ਜ਼ਿੰਦਗੀ ਦਾ ਉਹਨਾਂ ਨੂੰ ਬਖਸ਼ਿਆ ਇੱਕ ਸ਼ਾਨਦਾਰ ਤੋਹਫ਼ਾ ਸਾਬਤ ਹੋਇਆ ਸੀ। ਉਹ ਦੋਵੇਂ ਹੁਣ ਨਾਲੋਂ ਨਾਲ ਸਨ, ਇੱਕ ਦੂਜੇ ਦੀ ਆਗੋਸ਼ ਵਿੱਚ, ਇੱਕ ਦੂਜੇ ਦੇ ਸਾਥ ਵਿੱਚ ਇੱਕ ਖੁਸ਼ਨੁਮਾ ਤੇ ਖੁਸ਼ਹਾਲ ਜ਼ਿੰਦਗੀ ਹੰਢਾਉਂਦੇ, ਜਿਸ ਵਿੱਚ ਗਮ ਦੀ ਕੋਈ ਛਾਂ ਨਹੀਂ ਸੀ, ਬਸ ਸੀ ਤੇ ਸਿਰਫ ਸਕੂਨ, ਇੱਜ਼ਤ ਤੇ ਮੁਹੱਬਤ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।